ਬੀਜੇਪੀ ਦੇ ਰਾਜ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਗਊ ਹੱਤਿਆ ਤੇ ਪ੍ਰਤੀਬੰਧ ਨਹੀਂ ਲਗਾਇਆ। ਰਾਸ਼ਟਰ ਮਾਤਾ ਦਾ ਦਰਜਾ ਦਿਲਵਾਉਣ ਵਾਸਤੇ ਤੇ ਗਊ ਮਾਤਾ ਦੀ ਹੱਤਿਆ ਬੰਦ ਕਰਵਾਉਣ ਦੇ ਨਾਂ ਤੇ ਪਰਮਿਸ਼ਨ ਲੈ ਕੇ ਇੱਕ ਬਹੁਤ ਵੱਡੀ ਸਭਾ ਬੁਲਾਈ ਸੀ।
ਜਲਦੀ ਜਲਦੀ ਦੇ ਵਿੱਚ ਕੀ ਗੱਲ ਹੈ?
ਜੈ ਸ਼੍ਰੀ ਰਾਮ, ਜੈ ਗਊ ਮਾਤਾ ਦੀ। ਸਭ ਤੋਂ ਪਹਿਲਾਂ ਤਾਂ ਮੈਂ ਰਾਜਪੁਰੇ ਦੇ ਸਾਰੇ ਪੱਤਰਕਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਛੋਟੇ ਜਿਹੇ ਬੁਲਾਵੇ ਤੇ ਅੱਜ ਸਾਰੇ ਪੱਤਰਕਾਰ ਇੱਥੇ ਪੁੱਜੇ ਹੈ। ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਗੱਲ ਇਹ ਹੈ ਵੀ ਸਾਡੇ ਜਿਹੜੇ ਦੇਸ਼ ਦੇ ਨਹੀਂ, ਪੂਰੀ ਦੁਨੀਆ ਦੇ ਸਨਾਤਨੀਆਂ ਦੇ ਜਿਹੜੇ ਧਰਮ ਗੁਰੂ ਹੈ, ਜਗਤ ਗੁਰੂ ਹੈ, ਸ਼ੰਕਰਾਚਾਰਿਆ ਸਵਾਮੀ ਅਵਿਮੁਕਤੇਸ਼ਵਰਾਨੰਦ ਜੀ ਮਹਾਰਾਜ, ਜਿਨ੍ਹਾਂ ਦਾ ਕੱਲ੍ਹ ਭਾਜਪਾ ਦੀ ਸਰਕਾਰ ਨੇ ਦਿੱਲੀ ਦੇ ਅੰਦਰ ਬੰਧਕ ਬਣਾ ਕੇ ਬਹੁਤ ਵੱਡਾ ਅਪਮਾਨ ਕਰਿਆ ਤੇ ਸਾਰਾ ਸਮਾਜ, ਸਾਰਾ ਸਨਾਤਨੀ ਸਮਾਜ ਸਰਕਾਰ ਤੋਂ ਬਹੁਤ ਨਾਰਾਜ਼ ਹੈ। ਜਦੋਂ ਕਿ ਸ਼ੰਕਰਾਚਾਰਿਆ ਜੀ ਨੇ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦਿਲਵਾਉਣ ਵਾਸਤੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਕਿਉਂਕਿ ਉਹਨਾਂ ਨੇ ਮੁਹਿੰਮ ਸ਼ੁਰੂ ਕਰਨ ਦਾ ਕਾਰਨ ਵੀ ਇਹ ਹੈ ਵੀ 11 ਸਾਲ ਬੀਜੇਪੀ ਦੇ ਰਾਜ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਗਊ ਹੱਤਿਆ ਤੇ ਪ੍ਰਤੀਬੰਧ ਨਹੀਂ ਲਗਾਇਆ। ਪਿਛਲੀਆਂ ਤੁਸੀਂ ਉਹਨਾਂ ਦੀਆਂ ਗੱਲਾਂ ਸੁਣਦੇ ਹੋਵੋਗੇ, ਉਹਨਾਂ ਦੀਆਂ ਵੀਡੀਓ ਦੇਖੀਆਂ ਹੋਣੀਆਂ। ਜਦੋਂ ਉਹ ਸਰਕਾਰ 'ਚ ਆਏ ਸੀ, ਉਹ ਗਊ ਮਾਤਾ ਨੂੰ ਰਾਸ਼ਟਰ ਮਾਤਾ ਦਾ ਦਰਜਾ ਦਿਲਵਾਉਣ ਵਾਸਤੇ ਤੇ ਗਊ ਮਾਤਾ ਦੀ ਹੱਤਿਆ ਬੰਦ ਕਰਵਾਉਣ ਦੇ ਨਾਂ ਤੇ ਉਹਨਾਂ ਨੇ ਗੱਦੀ ਹਾਸਲ ਕਰੀ ਸੀ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਅੱਜ ਜੇ ਸ਼ੰਕਰਾਚਾਰਿਆ ਨੇ ਉਹਨਾਂ ਨੂੰ ਪੁੱਛਣ ਵਾਸਤੇ 17 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਪਰਮਿਸ਼ਨ ਲੈ ਕੇ ਇੱਕ ਬਹੁਤ ਵੱਡੀ ਸਭਾ ਬੁਲਾਈ ਸੀ। ਸਭਾ ਬੁਲਾਉਣ ਦਾ ਕਾਰਨ ਇਹੀ ਸੀ, ਸਵੇਰ 5 ਵਜੇ ਤੋਂ ਲੈ ਕੇ 7 ਵਜੇ ਤੱਕਰ ਸਰਕਾਰ ਦਾ ਵੇਟ ਕਰਨਾ ਸੀ ਵੀ ਉਹ ਸਾਨੂੰ ਦੱਸੇ ਆ ਕੇ ਵੀ ਉਹ ਗਊਆਂ ਦੇ ਪੱਖ 'ਚ ਹੈ ਜਾਂ ਵਿਪਕਸ਼ 'ਚ ਹੈ। ਤੇ ਇਹ ਗੱਲ ਕਲੀਅਰ ਕਰਨ ਵਾਸਤੇ ਰੱਖੀ ਸੀ। ਜਦੋਂ ਉਹਨਾਂ ਨੂੰ, ਸਰਕਾਰ ਨੂੰ ਆਭਾਸ ਹੋਇਆ, ਉਹਨਾਂ ਦੀ ਇੰਟੈਲੀਜੈਂਸ ਤੋਂ ਫੀਡਬੈਕ ਮਿਲੀ ਵੀ ਇੱਥੇ 10-15 ਲੱਖ ਪੂਰੇ ਦੇਸ਼ ਚੋਂ ਜਿਹੜੇ ਸਨਾਤਨੀ ਹੈ ਰਾਮਲੀਲਾ ਮੈਦਾਨ 'ਚ ਪੁੱਜਣ ਵਾਲੇ ਹੈ, ਉਹਨਾਂ ਨੇ ਲਾਅ ਐਂਡ ਆਰਡਰ ਦਾ ਹਵਾਲਾ ਦੇ ਕੇ ਉਹ ਜਿਹੜੀ ਪਰਮਿਸ਼ਨ ਹੈ ਕੈਂਸਲ ਕਰ ਦਿੱਤੀ। ਮੈਂ ਦੂਸਰੇ ਪਾਸੇ ਬੀਜੇਪੀ ਸਰਕਾਰ ਨੂੰ ਇਹ ਕਹਾਂਗਾ, ਕੱਲ੍ਹ ਜੰਤਰ ਮੰਤਰ ਤੇ ਲੱਖਾਂ ਦੀ ਤਾਦਾਦ 'ਚ ਮੁਸਲਮਾਨ ਸਰਕਾਰ ਦੀ ਛਾਤੀ ਤੇ ਚੜ੍ਹ ਕੇ ਅੱਲਾਹੂ ਅਕਬਰ ਦੇ ਨਾਅਰੇ ਲਾਏ। ਤੇ ਇੱਕ ਹੋਰ ਜਿਹੜਾ ਨਾਗਪੁਰ ਦੇ ਅੰਦਰ RSS ਦਾ ਦਫ਼ਤਰ ਹੈ, ਉੱਥੇ ਸ਼ਾਂਤੀ ਪ੍ਰਿਆ ਲੋਕਾਂ ਨੇ ਬਹੁਤ ਵੱਡੇ ਲੈਵਲ ਤੇ ਹਮਲਾ ਕੀਤਾ, ਗੱਡੀਆਂ ਜਲਾਤੀਆਂ, ਬਹੁਤ ਵੱਡਾ ਨੁਕਸਾਨ ਕਰਿਆ। ਇਹ ਲੋਕ ਉਹਨਾਂ ਨੂੰ ਨਹੀਂ ਰੋਕਦੇ, ਉਹਨਾਂ ਦੀ ਪਰਮਿਸ਼ਨ ਨਹੀਂ ਕੈਂਸਲ ਕਰਦੇ, ਬਲਕਿ ਜਦੋਂ ਸ਼ਾਂਤੀ ਪ੍ਰਿਆ ਢੰਗ ਨਾਲ ਇੱਕ ਸਨਾਤਨੀ ਆਪਣੀ ਮੰਗ ਰੱਖ ਰਿਹਾ। ਅਸੀਂ ਇੱਕ ਅੰਦੋਲਨ ਨਹੀਂ ਕਰਿਆ, ਹਿੰਦੁਸਤਾਨ 'ਚ ਸੈਂਕੜੋਂ ਅੰਦੋਲਨ ਕਰ ਚੁੱਕੇ ਹਾਂ। ਅੱਜ ਤੱਕਰ ਕਿਸੇ ਵੀ ਅੰਦੋਲਨ 'ਚ ਸਾਡੇ ਕਿਸੇ ਸਨਾਤਨੀ ਨੇ ਦੰਗਾ ਨਹੀਂ ਕਰਿਆ, ਕਿਸੇ ਮੁਲਾਜ਼ਮ ਤੇ ਇੱਟ ਪੱਥਰ ਨਹੀਂ ਫੈਂਕਿਆ, ਕੋਈ ਅੱਗਜ਼ਨੀ ਨਹੀਂ ਕਰੀ। ਫਿਰ ਵੀ ਸਾਡੇ ਨਾਲ ਇਹ ਜਿਹੜੀ ਸਰਕਾਰ ਹੈ, ਧੱਕਾ ਕਰ ਰਹੀ ਹੈ। ਮੈਂ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਚੇਤਾਵਨੀ ਦਿੰਦਾ, ਜਿਸ ਤਰ੍ਹਾਂ ਇਹਨਾਂ ਨੇ ਸ਼ੰਕਰਾਚਾਰਿਆ ਦਾ ਅਪਮਾਨ ਕਰਿਆ, ਇਹ ਅਪਮਾਨ ਇਹਨਾਂ ਦੀ ਜਿਹੜੀ ਰਾਜਨੀਤੀ ਹੈ ਉਹਦੇ ਕਫਨ ਦੇ ਵਿੱਚ ਇੱਕ ਇਹ ਆਖਰੀ ਕਿੱਲ ਸਾਬਤ ਹੋਏਗਾ। ਜੇ ਸਨਾਤਨੀ ਇਹਨਾਂ ਨੂੰ ਗੱਦੀ ਤੇ ਬਿਠਾ ਸਕਦੇ ਆ ਤਾਂ ਗੱਦੀ ਤੇ ਲਾਹਣਾ ਵੀ ਜਾਣਦੇ ਆ। ਆਉਣ ਵਾਲੇ ਸਮੇਂ 'ਚ ਸ਼ੰਕਰਾਚਾਰਿਆ ਜੀ ਨੇ ਇੱਕ ਉਹਨਾਂ ਨੂੰ ਫਿਰ ਮੌਕਾ ਦਿੱਤਾ, 30 ਮਾਰਚ ਤੱਕ, ਜਿਹੜਾ ਸਾਡਾ ਨਵਾਂ ਸਾਲ ਚੜ੍ਹਨਾ ਸਨਾਤਨੀਆਂ ਦਾ, 30 ਮਾਰਚ ਤੱਕ ਫਿਰ ਮੌਕਾ ਦਿੱਤਾ। ਤੁਸੀਂ ਆਪ ਦੀ ਪੋਜੀਸ਼ਨ ਕਲੀਅਰ ਕਰੋ, ਸਾਨੂੰ ਦੱਸੋ ਤੁਸੀਂ ਗਊ ਹੱਤਿਆ ਬੰਦ ਕਰੋਗੇ ਕਿ ਗਊ ਹੱਤਿਆ ਕਰਦੇ ਰਹੋਗੇ? ਉਹਨਾਂ ਨੇ ਕਿਹਾ, ਜਦੋਂ ਇਹ ਚੈਨਲਾਂ ਤੇ ਗੱਲ ਕਰਦੇ ਆ, ਜਦੋਂ ਇਹ ਮੀਡੀਆ ਤੇ ਗੱਲ ਕਰਦੇ ਆ, ਬਹੁਤ ਵੱਡੀਆਂ ਵੱਡੀਆਂ ਗਊ ਮਾਤਾ ਦੀਆਂ ਗੱਲਾਂ ਕਰਦੇ ਆ, ਦੂਸਰੇ ਪਾਸੇ ਇਹ ਗਊਸ਼ਾਲਾ ਜਾ ਕੇ ਉਹਨਾਂ ਦੇ ਹਾਰ ਪਾਉਂਦੇ ਆ। ਇਹ ਜਿਹੜਾ ਚਿਹਰਾ ਉਦੋਂ ਨੰਗਾ ਹੁੰਦਾ ਜਦੋਂ ਇਹਨਾਂ ਨੇ ਸ਼ੰਕਰਾਚਾਰਿਆ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰੀ। ਜਦੋਂ ਅੰਕੜੇ ਪਤਾ ਲੱਗਦੇ ਆ ਵੀ ਇਸ ਸਰਕਾਰ ਨੇ ਤਾਂ ਇੰਨੀ ਕੁ ਗਊ ਹੱਤਿਆ ਕਰੀ ਹੈ, ਦੇਸ਼ ਨੂੰ ਪਹਿਲੇ ਨੰਬਰ ਤੇ ਲਿਆਂਦਾ ਗਊ ਹੱਤਿਆ ਦੇ ਮਾਮਲੇ 'ਚ। ਇਹੀ ਚਿਹਰਾ ਜਨਤਾ ਨੂੰ ਜਿਹੜਾ ਭਰਮ ਹੈ, ਜਿਹੜੇ ਸਨਾਤਨੀ BJP party ਨਾਲ ਲੱਗੇ ਹੋਏ ਆ, ਖਾਸ ਕਰਕੇ ਜਿਹੜੇ ਕਹਿੰਦੇ ਆ ਵੀ ਇਹ ਇੱਕ ਸਨਾਤਨੀ ਪਾਰਟੀ ਆ, ਇਹ ਹਿੰਦੂਆਂ ਦੀ ਪਾਰਟੀ ਆ, ਉਹਨਾਂ ਦੇ ਸਾਹਮਣੇ ਅੱਜ ਇਹਨਾਂ ਦਾ ਚਿਹਰਾ ਨੰਗਾ ਹੋ ਗਿਆ। ਜਿਹੜੇ ਗੈਰਤਮੰਦ ਹਿੰਦੂ ਹੈ, ਜਿਨ੍ਹਾਂ ਦੇ ਅੰਦਰ ਥੋੜ੍ਹੀ ਜਿਹੀ ਵੀ ਗੈਰਤ ਹੈ, ਆਪਣੇ ਧਰਮ ਨੂੰ ਮੰਨਣ ਵਾਲੇ ਹੈ, ਆਪਣੀ ਗਊ ਮਾਤਾ ਨੂੰ ਮਾਤਾ ਮੰਨਣ ਵਾਲੇ ਹੈ, ਉਹ ਇਹਨਾਂ ਪਾਰਟੀਆਂ ਤੋਂ ਖਹਿੜਾ ਛਡਾਉਣ, ਇਹਨਾਂ ਦੇ ਵਿਰੋਧ 'ਚ ਖੜ੍ਹੇ ਹੋਣ। ਕਿਉਂਕਿ ਜਦੋਂ ਅਸੀਂ ਇਹੋ ਜਿਹੀ ਪਾਰਟੀਆਂ ਨੂੰ ਤਾਕਤ ਦੇ ਕੇ ਗੱਦੀ ਤੇ ਬਿਠਾਉਂਦੇ ਹਾਂ, ਤਾਂ ਸਾਨੂੰ ਵੀ ਜਦੋਂ ਉਹ ਗੱਦੀ ਤੇ ਬੈਠ ਕੇ ਗਊ ਮਾਤਾ ਦੀ ਹੱਤਿਆ ਕਰਦੇ ਹੈ, ਅਸੀਂ ਵੀ ਉਸ ਪਾਪ ਦੇ ਬਰਾਬਰ ਦੇ ਦੋਸ਼ੀ ਬਣਦੇ ਹਾਂ। ਕਿਉਂਕਿ ਇਹ ਸਰਕਾਰ ਨੇ ਸਿਰਫ ਹਿੰਦੂਆਂ ਨੂੰ, ਸਨਾਤਨੀਆਂ ਨੂੰ ਗੁੰਮਰਾਹ ਕਰਕੇ ਅੱਜ ਇਹਨਾਂ ਨੇ ਇੱਕ ਨਵਾਂ ਕੰਮ ਸ਼ੋਸ਼ਾ ਛੱਡਿਆ ਹੋਇਆ ਹੈ, ਦੇਸ਼ ਨੂੰ ਹਿੰਦੂ ਰਾਸ਼ਟਰ ਘੋਸ਼ਿਤ ਕਰਨ ਵਾਸਤੇ। ਮੈਂ ਇਹ ਪੁੱਛਣਾ ਚਾਹਾਂਗਾ ਵੀ ਜਿਹੜੀ ਇਹ ਕਹਿੰਦੀ ਹੈ ਵੀ ਅਸੀਂ ਸਨਾਤਨੀ ਸਰਕਾਰ ਹੈ, ਮੈਨੂੰ ਕੋਈ ਕੰਮ ਦੱਸੇ ਇਹ ਸਨਾਤਨੀ ਸਰਕਾਰ, ਕਿਆ ਇਹਨਾਂ ਨੇ ਦੇਸ਼ 'ਚ ਗਊ ਹੱਤਿਆ ਬੰਦ ਕੀਤੀ ਹੈ? ਕੀ ਇਹਨਾਂ ਨੇ ਜਿਹੜੇ ਮੰਦਰ ਸਾਡੇ ਸਰਕਾਰਾਂ ਦੇ ਕਬਜ਼ੇ 'ਚ ਹੈ, ਉਹ ਸਾਡੇ ਮੰਦਰ ਆਜ਼ਾਦ ਕੀਤੇ ਹੈ? ਕੀ ਇਹਨਾਂ ਨੇ ਵਕਫ ਬੋਰਡ ਭੰਗ ਕੀਤਾ? ਕੋਈ ਤਾਂ ਕੰਮ ਦੱਸਣ ਸਾਨੂੰ। ਇਹਨਾਂ ਨੇ ਜੇ ਕੰਮ ਕੀਤੇ ਹੈ, ਗਊ ਰਕਸ਼ਕਾਂ 'ਤੇ ਅੱਤਿਆਚਾਰ ਕਰਨ ਦਾ ਕੰਮ ਕੀਤਾ, ਜਿਹੜਾ ਕੋਈ ਗਊ ਮਾਤਾ ਦੀ ਆਵਾਜ਼ ਚੱਕਦਾ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਗਊ ਰਕਸ਼ਕਾਂ ਨੂੰ ਜੇਲ੍ਹਾਂ ਭੇਜਣ ਦਾ ਕੰਮ ਕੀਤਾ, ਗਊ ਰਕਸ਼ਕਾਂ ਨੂੰ ਗੁੰਡੇ ਕਹਿਣ ਦਾ ਕੰਮ ਕੀਤਾ। ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹਾਂਗਾ, ਜਿਸ ਗਊ ਰਕਸ਼ਾ ਦਲ ਨੇ ਪੂਰੇ ਦੇਸ਼ 'ਚ ਕਰੋੜਾਂ ਗਊਆਂ ਦੀ ਜਾਨ ਬਚਾਈ ਹੈ, ਉਹਨਾਂ ਨੂੰ ਗੁੰਡੇ ਦਾ ਦਰਜਾ ਦੇ ਰਹੀ ਹੈ ਬੀਜੇਪੀ ਸਰਕਾਰ, ਬੀਜੇਪੀ ਦਾ ਖਾਸ ਕਰਕੇ ਪ੍ਰਧਾਨ ਮੰਤਰੀ। ਔਰ ਜੇ ਮੈਂ ਗੱਲ ਕਰਾਂ, ਜਿਨੇ ਬੁੱਚੜਖਾਨਿਆਂ ਤੋਂ ਕਰੋੜਾਂ ਰੁਪਈਆ ਚੰਦਾ ਖਾ ਕੇ ਅੱਜ ਤੱਕ ਕਰੋੜ ਹਿੰਦੂ ਅਖਵਾ ਰਿਹਾ, ਮੈਨੂੰ ਇਹ ਵੀ ਮਜਬੂਰਨ ਕਹਿਣਾ ਪਏਗਾ, ਜਿੰਨੇ ਸਨਾਤਨੀ ਤੁਸੀਂ ਨਾਲ ਲੱਗੇ ਹੋਏ ਹੋ, ਇਹ ਅੱਜ ਉਹ ਸਮਾਂ ਚੱਲ ਰਿਹਾ ਜੋ ਮਹਾਭਾਰਤ ਦਾ ਸਮਾਂ ਚੱਲ ਰਿਹਾ ਸੀ, ਉਹੀ ਗ੍ਰਹਿ ਅੱਜ ਬ੍ਰਹਮੰਡ ਦੇ ਅੰਦਰ ਉਸੇ ਪੋਜੀਸ਼ਨ ਦੇ ਅੰਦਰ ਅੱਜ ਫਿਰ ਇੱਕ ਯੁੱਧ ਹੋਏਗਾ। ਉਹ ਵੀ ਯੁੱਧ ਆਪਣਿਆਂ 'ਚ ਹੋਇਆ ਸੀ, ਇਹ ਯੁੱਧ ਵੀ ਆਪਣਿਆਂ 'ਚ ਹੋਣਾ ਹੈ। ਤੁਸੀਂ ਦੇਖਣਾ ਵੀ ਤੁਸੀਂ ਧਰਮ ਵਾਲੇ ਪਾਸੇ ਖੜਨਾ ਜਾਂ ਤੁਸੀਂ ਅਧਰਮ ਵਾਲੇ ਪਾਸੇ ਖੜਨਾ, ਜਾਂ ਤੁਸੀਂ ਗਊਆਂ ਕਟਵਾਉਣ ਵਾਲਿਆਂ ਦਾ ਸਾਥ ਦੇਣਾ ਜਾਂ ਤੁਸੀਂ ਗਊਆਂ ਬਚਾਉਣ ਵਾਲਿਆਂ ਦਾ ਸਾਥ ਦੇਣਾ। ਅੱਜ ਇਹ ਫੈਸਲਾ ਤੁਸੀਂ ਕਰਨਾ। ਉਸ ਸਮੇਂ ਵੀ ਜਿਹੜੇ ਲੋਕ ਧਰਮ ਨੂੰ ਮੰਨਣ ਵਾਲੇ ਸੀ, ਚਾਹੇ ਉਹ ਕੌਰਵਾਂ ਕੰਨੀ ਸੀ, ਉਹ ਉਹਨਾਂ ਨੇ ਮੌਕੇ 'ਤੇ ਆ ਕੇ ਪਾਲਾ ਬਦਲਿਆ ਸੀ। ਮੈਂ ਅੱਜ ਆਸ ਕਰਾਂਗਾ, ਜਦੋਂ ਗਊ ਦੀ ਗੱਲ ਆਏਗੀ, ਸਾਰੇ ਸਨਾਤਨੀ ਬੀਜੇਪੀ ਨੂੰ ਛੱਡ ਕੇ ਸ਼ੰਕਰਾਚਾਰਿਆ ਜੀ ਦੀ ਸ਼ਰਨ ਚ ਆਉਣਗੇ, ਜਿਹੜੇ ਸਾਡੇ ਜਗਤ ਗੁਰੂ ਹੈ, ਜਿਹੜੇ ਸਾਨੂੰ ਧਰਮ ਦਾ ਰਸਤਾ ਦੱਸਣ ਵਾਲੇ ਹੈ, ਜਿਹੜੇ ਦੇਸ਼ ਦੇ ਅੰਦਰ ਗਊ ਮਾਤਾ ਦੀ ਹੱਤਿਆ ਦਾ ਕਲੰਕ ਖਤਮ ਕਰਨ ਵਾਸਤੇ ਜਿਨ੍ਹਾਂ ਨੇ ਬੀੜਾ ਚੱਕਿਆ, ਉਹਨਾਂ ਦੀ ਸ਼ਰਨ ਚ ਆ ਕੇ ਆਪਾਂ ਇੱਕ ਸੁਨੇਹਾ ਦਈਏ ਪੂਰੀ ਦੁਨੀਆ ਦੇ ਅੰਦਰ, ਕਿਉਂਕਿ ਸਾਡਾ ਜਿਹੜਾ ਧਰਮ ਹੈ ਉਹ ਇੱਕ ਇਹੋ ਜਿਹਾ ਧਰਮ ਹੈ, ਜਦੋਂ ਰਾਵਣ ਨੇ ਗਲਤ ਕੰਮ ਕੀਤਾ ਸੀ, ਸੀਤਾ ਮਾਤਾ ਦਾ ਹਰਨ ਕਰਿਆ ਸੀ, ਉਹਦੀ ਅੱਜ ਤੱਕ ਨਿੰਦਾ ਕੀਤੀ ਜਾਂਦੀ ਹੈ, ਉਹਦਾ ਪੁਤਲਾ ਜਲਾਇਆ ਜਾਂਦਾ ਹੈ। ਤਾਂ ਮੈਂ ਇਹ ਕਹਾਂਗਾ, ਆਉਣ ਵਾਲੇ ਸਮੇਂ 'ਚ 30 ਤਰੀਕ ਤੋਂ ਬਾਅਦ ਸਾਡੇ ਜਿੰਨੇ ਵੀ ਸਨਾਤਨੀ ਹੈ, ਦੇਸ਼ ਦੇ ਅੰਦਰ ਲੱਖਾਂ ਹੀ ਗਊਸ਼ਾਲਾ ਹੈ, ਹਰ ਗਊਸ਼ਾਲਾ ਦੇ ਅੰਦਰ ਪ੍ਰਧਾਨ ਮੰਤਰੀ ਦਾ, ਇਹਨਾਂ ਦੀ ਭਾਜਪਾ ਸਰਕਾਰ ਦਾ ਪੁਤਲਾ ਸਾੜਿਆ ਜਾਊਗਾ। ਪੂਰੀ ਦੁਨੀਆ ਦੇ ਅੰਦਰ ਦੱਸਿਆ ਜਾਊਗਾ ਵੀ ਜਿਹੜਾ ਸਾਡੀ ਗਊ ਮਾਤਾ ਨੂੰ ਕਟਵਾਉਣ ਦੇ ਵਾਸਤੇ ਖੜਿਆ ਹੈ, ਉਹਦਾ ਫਿਰ ਸਨਾਤਨੀ ਜਦੋਂ ਹਸ਼ਰ ਕਰਦੇ ਆ, ਜੇ ਉਹ ਅਸਮਾਨ ਤੇ ਬਿਠਾ ਸਕਦੇ ਆ ਤਾਂ ਉਹ ਧਰਾਤਲ ਤੇ ਵੀ ਲੈ ਕੇ ਆ ਸਕਦੇ ਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ। ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਗੁਰੂਆਂ ਦੀ ਧਰਤੀ ਹੈ। ਇਹ ਜਿਹੜਾ ਖਾਲਸਾ ਪੰਥ ਗੁਰੂਆਂ ਨੇ ਸਜਾਇਆ ਸੀ, ਇਹ ਗਊ ਗਰੀਬ ਦੀ ਰੱਖਿਆ ਵਾਸਤੇ ਇਹ ਖਾਲਸਾ ਪੰਥ ਸਜਾਇਆ ਸੀ। ਅੱਜ ਇਸ ਧਰਤੀ ਤੇ ਵੀ ਬਹੁਤ ਜ਼ਿਆਦਾ ਗਊ ਹੱਤਿਆ ਹੋ ਰਹੀ ਹੈ, ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਾਂਗਾ, ਜੇ ਤੁਸੀਂ ਦੁਬਾਰਾ ਸੱਤਾ ਦੇ ਅੰਦਰ ਆਣਾ ਹੈ, ਤਾਂ ਤੁਸੀਂ ਗਊ ਮਾਤਾ ਨੂੰ ਰਾਜ ਮਾਤਾ ਦਾ ਦਰਜਾ ਦਿਓ, ਕਿਉਂਕਿ ਪੰਜਾਬ ਨੂੰ ਕੋਈ ਗਊ ਮਾਸ ਨੂੰ ਨਿਰਯਾਤ ਕਰਨ ਦਾ ਕੋਈ ਇਹੋ ਜਿਹਾ ਧੰਦਾ ਨਹੀਂ ਚੱਲ ਰਿਹਾ ਪੰਜਾਬ ਦੇ ਅੰਦਰ। ਪੰਜਾਬ ਦੀ ਸਰਕਾਰ ਨੂੰ ਕੋਈ ਨੁਕਸਾਨ ਹੋਣ ਵਾਲਾ ਨਹੀਂ ਹੈ। ਪੰਜਾਬ ਦੀ ਸਰਕਾਰ ਨੂੰ ਉਲਟਾ ਫਾਇਦਾ ਹੋਊਗਾ। ਜਿੰਨੇ ਸਨਾਤਨੀ ਹੈ ਪੰਜਾਬ ਦੇ ਅੰਦਰ, ਉਹ ਭਗਵੰਤ ਮਾਨ ਜੀ ਦੇ ਨਾਲ ਖੜੇ ਹੋ ਜਾਣਗੇ। ਜੇ ਉਹ ਸਾਡੇ ਨਾਲ ਵਾਅਦਾ ਕਰਦੇ ਆ, ਆਉਣ ਵਾਲੇ ਸਮੇਂ 'ਚ ਨੂੰ ਗਊ ਮਾਤਾ ਨੂੰ ਜਿਹੜਾ ਰਾਜ ਮਾਤਾ ਦਾ ਦਰਜਾ ਦੇ ਦਿੰਦੇ ਆ, ਤਾਂ ਅਸੀਂ ਜਿੰਨੇ ਵੀ ਵਾਅਦਾ ਕਰਦੇ ਹਾਂ, ਜਿੰਨੇ ਗਊ ਰਕਸ਼ਕ ਆ ਲੱਖਾਂ ਦੀ ਤਾਦਾਦ 'ਚ, ਅਸੀਂ ਉਸੇ ਸਰਕਾਰ ਦਾ ਪ੍ਰਚਾਰ ਕਰਾਂਗੇ ਜਿਹੜਾ ਸਾਡੀ ਗਊ ਮਾਤਾ ਨੂੰ ਬਚਾਉਣ ਦਾ ਕੰਮ ਕਰੇਗਾ, ਗਊ ਮਾਤਾ ਨੂੰ ਸਨਮਾਨ ਦੇਵੇਗਾ, ਉਸ ਨੂੰ ਰਾਸ਼ਟਰ ਮਾਤਾ ਦਾ ਦਰਜਾ ਦੇਵੇਗਾ, ਸਾਡੇ ਧਰਮ ਦੀ ਇੱਜ਼ਤ ਕਰੇਗਾ। ਅਸੀਂ ਵੀ ਉਸ ਪਾਰਟੀ ਦੀ ਇੱਜ਼ਤ ਕਰਾਂਗੇ।
ਭਾਜਪਾ ਦੇ ਨਾਲ ਜੁੜੇ ਹੋਏ ਸੀ ਤੇ ਅੱਜ ਤੁਸੀਂ ਭਾਜਪਾ ਦੇ ਅਗੇਂਸਟ ਬੋਲ ਰਹੇ ਹੋ।
ਬਿਲਕੁਲ ਸਹੀ ਗੱਲ ਕਹੀ ਹੈ। ਇੱਥੇ ਕਈ ਪੁਰਾਣੇ ਪੱਤਰਕਾਰ ਬੈਠੇ ਹੈ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਵੀ ਮੈਂ ਕਿਉਂ ਭਾਜਪਾ ਸਰਕਾਰ ਛੱਡੀ ਸੀ। ਉਸ ਸਮੇਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦੋਂ ਵਾਜਪਾਈ ਸਰਕਾਰ ਦਾ ਰਾਜ ਸੀ, ਵਾਜਪਾਈ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਪੰਜਾਬ ਕੇਸਰੀ ਦੇ ਅੰਦਰ ਇੱਕ ਲੇਖ ਲੱਗਿਆ ਸੀ, ਜਿਹਦਾ ਕ੍ਰਿਸ਼ੀ ਮੰਤਰੀ ਨੇ ਇੱਕ ਅੰਕੜੇ ਪੇਸ਼ ਕਰੇ ਸੀ ਵੀ ਵਾਜਪਾਈ ਸਰਕਾਰ ਨੇ 4700 ਕਰੋੜ ਰੁਪਈਆ ਵਰਲਡ ਬੈਂਕ ਤੋਂ ਲੋਨ ਲੈ ਕੇ ਦੇਸ਼ ਦੇ ਅੰਦਰ 317 ਆਧੁਨਿਕ ਬੁੱਚੜਖਾਨੇ ਸਥਾਪਿਤ ਕਰੇ ਸੀ। ਜਦੋਂ ਮੈਂ ਇਹ ਖਬਰ ਪੜ੍ਹੀ, ਮੈਂ ਸਾਰੀ ਰਾਤ ਨਹੀਂ ਸੋਇਆ, ਤਾਂ ਮੈਂ ਇੱਕ ਸਵੇਰ ਇੱਕ ਬਿਆਨ ਜਾਰੀ ਕਰਿਆ ਸੀ। ਉਹ ਸ਼ਾਇਦ ਮੇਰੇ ਪਿੱਛੇ ਮੇਰੇ ਵੱਡੇ ਭਰਾ ਬੈਠੇ ਆ, ਅਸ਼ੋਕ ਜੀ ਪ੍ਰੇਮੀ ਜੀ, ਇਹਨਾਂ ਦੀ ਅਖਬਾਰ ਦੇ ਅੰਦਰ ਵੀ ਉਹ ਛਪਿਆ ਸੀ। ਮੈਂ ਇਹ ਗੱਲ ਕਹੀ ਸੀ, ਅੱਜ ਵੀ ਕਹਿ ਸਕਦਾ, ਅੱਜ ਵੀ ਉਹੀ ਗੱਲ ਹੈ। ਬੀਜੇਪੀ ਬੁੱਚੜਾਂ ਦੀ ਪਾਰਟੀ ਔਰ ਵਾਜਪਾਈ ਦੇਸ਼ ਦਾ ਸਭ ਤੋਂ ਵੱਡਾ ਬੁੱਚੜ, ਇਹ ਗੱਲ ਮੈਂ ਕਹੀ ਸੀ। ਅੱਜ ਵੀ ਇਹੀ ਗੱਲ ਇਹਨਾਂ ਤੇ ਸਾਬਤ ਹੁੰਦੀ ਹੈ। ਮੈਂ ਉਦੋਂ ਸਮਝ ਗਿਆ ਸੀ ਇਹਨਾਂ ਦੀ ਨੀਤੀ। ਮੈਂ ਉਸ ਤੋਂ ਬਾਅਦ ਇਹਨਾਂ ਨੂੰ ਤਿਆਗ ਪੱਤਰ ਦੇ ਦਿੱਤਾ ਸੀ, ਪਰ ਇਹਨਾਂ ਨੇ ਮੈਨੂੰ 5 ਸਾਲ ਵਾਸਤੇ ਕੱਢਿਆ ਸੀ। ਮੈਂ ਇਹਨਾਂ ਨੂੰ ਸਦਾ ਵਾਸਤੇ ਦਿਲੋਂ ਕੱਢ ਤਿਆ ਸੀ, ਕਿਉਂਕਿ ਮੇਰਾ ਜਿਹੜਾ ਮਕਸਦ ਹੈ, ਗਊ ਮਾਤਾ ਨੂੰ ਬਚਾਉਣ ਦਾ ਮਕਸਦ ਹੈ। ਜਿਹੜੀ ਸਰਕਾਰ ਗਊ ਮਾਤਾ ਨੂੰ ਵੱਢਣ ਦੀ ਗੱਲ ਕਰੇਗੀ, ਬੁੱਚੜਖਾਨੇ ਲਾਏਗੀ ਜਾਂ ਬੁੱਚੜਖਾਨਿਆਂ ਤੋਂ ਪੈਸੇ ਖਾਏਗੀ, ਉਹਨਾਂ ਨੂੰ ਆਪਾਂ ਬੁੱਚੜ ਹੀ ਕਹਿ ਸਕਦੇ ਹਾਂ। ਹੋਰ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਮੈਂ ਇਹਨਾਂ ਨੂੰ ਕਹਿ ਸਕਾਂ।
ਠੀਕ ਹੈ।